ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ, ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਏਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ ਜੀ? ਮੈਂ ਸ਼ਾਰਟ ਲਿਸਟ ਕੀਤਾ, ਸਟੈਂਡਿੰਗ ਆਰਡਰਸ ਤੇ ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ ਤਿੰਨ ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ। He has to be shifted once. ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ।
ਅਦਰ ਡਿਸਟ੍ਰਿਕਟ ਜਾਂ
ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ।
ਠੀਕ ਹੈ।
Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of three years he can come back. ਇਸ ਤਰ੍ਹਾਂ ਇੱਕ ਡਿਸਟ੍ਰਿਕਟ 'ਚ ਕੋਈ ਜਿਹੜਾ ਏਐਸਆਈ ਟੂ ਇੰਸਪੈਕਟਰ ਹੈਗਾ, ਉਹ ਅੱਠ ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ। Then head constable to inspector ਜਿਹੜੇ ਹੈਗੇ ਆ, ਉਹ ਪੰਦਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ ਬਾਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ ਬਾਰਾਂ ਸਾਲ ਹੋ ਗਏ ਆ ਏਐਸਆਈ ਟੂ ਇੰਸਪੈਕਟਰ, ਤਾਂ he has to be shifted, he or she has to be shifted. ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ ਵੀਹ ਸਾਲ ਹੋ ਗਏ ਤਾਂ ਤਾਂ ਵੀ they have to be shifted. ਨਵੇਂ ਰਿਕਰੂਟਸ ਜਿਹੜੇ ਹੈਗੇ ਆ, ਉਹਨਾਂ ਨੂੰ ਦੋ ਹਜ਼ਾਰ ਵੀਹ ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਮੈਂਟ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ, ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ। ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਮ- ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ, ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ 'ਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ। ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ, ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every uh, field, every sphere wants improvement, and ਜੋ ਅਸੀਂ ਕਰਦੇ ਹਾਂ ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After three years the judges are shifted, nobody says ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ, ਜੀ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ ਹੈ, ਬਾਕੀ ਦਾ ਵੀ ਹੈਗਾ। ਬਟ ਪੁਲਿਸ ਚੂੰਕਿ ਚੂੰਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਆ, we are the most visible wing of the government and we are always available and visible. So ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜ੍ਹੇ ਜ਼ਿਆਦਾ ਕਿੰਤੂ ਪਰੰਤੂ ਔਰ ਅ, ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ।
ਇਸ ਕਰਕੇ ਅ, ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤੁਹਾਨੂੰ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। I have discussed with them. ਸੋ ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਇੱਕ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ, ਐਜ਼ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗਿਆ- ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁਸਤ ਫੁਸਤ ਔਰ ਦਰੁਸਤ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ। ਫੌਜ ਵੀ ਕਰਦੀ ਆ, ਪੈਰਾਮਿਲਟਰੀ ਫੋਰਸਸ ਵੀ ਕਰਦੀਆਂ, ਸਾਰੇ ਕਰਦੇ ਨੇ। You know one day a man is sitting in Amritsar, next day he finds himself in J and K, third day ਉਹਦੇ ਨਾਲ ਦੇ ਸਾਥੀ ਜਿਹੜੇ ਆ ਦੇ ਨੈਕਸਟ ਏਰੀਆ ਚਲੇ ਜਾਂਦੇ ਆ। ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸੋ ਕਾਈਂਡਲੀ ਇਹਨੂੰ ਕਲੀਅਰ ਕਰੋ ਕਿ these are routine transfers as per the policy framed and duly approved by the state government, and ਇਹਦਾ ਕੋਈ ਹੋਰ ਅਸੀਂ ਦਾ ਮੀਨਿੰਗ ਨਾ ਕੱਢੀਏ।
ਕੌਸ਼ਲ ਸਾਹਿਬ, ਇਸ ਦੇ ਵਿੱਚ ਇਹ ਦੱਸਿਓ,
ਬਾਰਡਰ ਰੇਂਜ 'ਚ ਬਾਰਡਰ ਰੇਂਜ 'ਚ ਕਿੰਨੇ ਟ੍ਰਾਂਸਫਰ ਹੋਈਆਂ ਨੇ ਜੀ?
ਇੱਕ ਇੱਕ, one by one you ask, I am free.
ਮੈਂ ਦੱਸਦਾ
ਮਤਲਬ ਤਾਂ ਹੀ ਥੋੜਾ ਇਸ ਟਾਈਮ ਤੇ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜ਼ੀ ਸਵਾਲ ਪੁੱਛ ਲਓ, I am totally free.
ਇਸ ਦੇ ਵਿੱਚ ਸਰ ਇਹ ਦੱਸ ਦਿਓ ਕਿ ਪੁਲਿਸ ਦੇ ਜਿਹੜੇ ਛੋਟੇ ਮੁਲਾਜ਼ਮ ਨੇ, ਇਹਨਾਂ ਨੇ ਤਾਂ ਨਹੀਂ ਇਤਰਾਜ਼ ਕੀਤਾ? ਕਿਉਂਕਿ ਇਤਰਾਜ਼ ਜਿਹੜਾ ਬਾਹਰੋਂ ਆ ਰਿਹਾ ਹੈ, ਬਹੁਤ ਜ਼ਿਆਦਾ ਆ ਰਿਹਾ ਇਤਰਾਜ਼। ਕੱਲ੍ਹ ਤੇ ਇੱਕ ਆਸਟ੍ਰੇਲੀਆ ਤੋਂ ਵੀ ਮੈਨੂੰ ਫੋਨ ਆਇਆ, ਉਸਨੇ ਵੀ ਬਕਾਇਦਾ ਉਹ ਗੱਲ ਕੀਤੀ ਕਿ ਜਾਣਬੁੱਝ ਕੇ ਸਜ਼ਾ ਦਿੱਤੀ ਜਾ ਰਹੀ ਹੈ।
ਨੋ ਨੋ, ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ it's a policy by the Punjab Police, framed by Punjab Police and approved by the state government. ਅਸੀਂ ਤਕਰੀਬਨ ਹੁਣ ਤੱਕ, ਰੇਸ਼ਮ ਜੀ, ਪੰਦਰਾਂ ਸੌ ਦੇ ਕਰੀਬ ਅਸੀਂ ਅ, ਮੁਲਾਜ਼ਮ ਕਰ ਚੁੱਕੇ ਹਾਂ। I issue the press note to you also, ਠੀਕ ਹੈ ਜੀ?
ਠੀਕ ਹੈ ਸਰ।
ਪਰ ਮੈਂ ਵੇਰਵਾ ਦਾ ਦੱਸਣਾ, ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਜੀ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਸੋ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਗਰ ਦੇ ਦੇਣਾ। ਅਸੀਂ ਤਕਰੀਬਨ ਪੰਦਰਾਂ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਆ ਅਸੀਂ ਸ਼ਿਫਟ ਕਰ ਚੁੱਕੇ ਹਾਂ। ਦੋ ਸੌ ਛਪੰਜਾ ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ, ਤਿੰਨ ਸੌ ਪਚੱਤਰ ਅਸੀਂ ਕੀਤੇ ਆ ਬਟਾਲਾ 'ਚ ਹੁਣ ਤੱਕ। Maybe figure might change by evening or maybe tomorrow, slight difference ਆਏਗਾ, ਜ਼ਿਆਦਾ ਨਹੀਂ ਆਣਾ। ਮੇਜਰ ਟ੍ਰਾਂਸਫਰ ਅਸੀਂ ਕਰ ਚੁੱਕੇ ਹਾਂ ਅਸੀਂ। ਗੁਰਦਾਸਪੁਰ 'ਚ ਇੱਕ ਸੌ ਇਕਾਹਠ ਨੇ ਜੀ, ਇੱਕ ਸੌ ਇਕਸਠ, ਐਂਡ ਪਠਾਨਕੋਟ ਨੇ ਪੰਜ ਸੌ ਉਨਾਸੀ। ਤੇਰਾਂ ਸੌ ਇਕਹੱਤਰ ਮੁਲਾਜ਼ਮ ਇਹ ਨੇ ਜਿਹੜੀ ਸਾਨੂੰ ਰਿਕਮੈਂਡੇਸ਼ਨ ਲੈ ਕੇ ਭੇਜੀਆਂ ਐਸਐਸਪੀਜ਼ ਨੇ ਕਿ ਸਰ, ਮੇਰੀ ਰੇਂਜ ਜਿਹੜੀ ਇਸ ਪਾਲਿਸੀ ਤਹਿਤ ਅਸੀਂ ਬਕਾਇਦਾ ਆਪਣੇ ਐਸਐਸਪੀਜ਼ ਤੋਂ ਰਿਕਮੈਂਡੇਸ਼ਨਸ ਮੰਗੀਆਂ, ਸਾਨੂੰ ਉਹਨਾਂ ਨੇ ਭੇਜੀਆਂ। ਉਹਦੇ ਤਹਿਤ ਸਾਡੇ ਬੱਤੀ ਮੁਲਾਜ਼ਮ ਆਉਂਦੇ ਸੀਗੇ ਜਿਹੜੇ ਇੱਕ ਡਿਸਟ੍ਰਿਕਟ ਚੋਂ ਦੂਸਰੇ ਡਿਸਟ੍ਰਿਕਟ 'ਚ ਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ। ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆਰਡਰ ਇਸ਼ੂ ਕਰਤੇ ਆ and they are going to be implemented very soon. ਇਸ ਤੋਂ ਇਲਾਵਾ ਤਕਰੀਬਨ ਪਚਾਸੀ ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ 'ਚ ਵੀ ਜਿਹੜਾ ਸਟਿਪੂਲੇਟਡ ਟਾਈਮ ਸੀਗਾ, ਜਿਹੜਾ ਮਿੱਥਿਆ ਸਮਾਂ ਸੀ, ਉਹਨਾਂ ਨੇ ਪੂਰਾ ਕਰ ਲਿਆ, ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ।
ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਅ, ਆਪਣੇ ਹੈੱਡ ਆਫਿਸ ਨੂੰ, ਪੁਲਿਸ ਹੈੱਡਕੁਆਰਟਰਸ ਨੂੰ ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੀ ਸਾਡੀ ਰੇਂਜ ਚੋਂ ਕਿਤੇ ਹੋਰ ਕਰ ਦਿਓ। ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ ਅੱਠ ਰੇਂਜਾਂ ਨੇ ਪੰਜਾਬ 'ਚ। ਅੱਠਾਂ ਰੇਂਜਸ ਦੇ ਜਿਹੜੇ ਰੇਂਜ ਹੈਡਸ ਨੇ, ਚਾਹੇ ਏਡੀਜੀਪੀ, ਚਾਹੇ ਆਈਜੀ, ਚਾਹੇ ਡੀਆਈਜੀ, ਉਹ ਸਾਰੇ ਰਿਕਮੈਂਡ ਕਰ ਰਹੇ ਹਾਂ ਅਸੀਂ ਹੈੱਡਕੁਆਰਟਰਸ ਨੂੰ and then the headquarter will rotate them. ਇਹ ਰੋਟੇਸ਼ਨ ਹੈ ਕਿ ਯਾਰ, it's a rotation, ਇੱਕ ਰੋਟੇਸ਼ਨ, ਰੋਟੇਸ਼ਨਲ ਟ੍ਰਾਂਸਫਰਸ ਨੇ, ਕੋਈ ਪਨਿਸ਼ਮੈਂਟ ਟ੍ਰਾਂਸਫਰਸ ਨਹੀਂ ਹੈਗੀਆਂ।
ਇਸ ਦੇ ਵਿੱਚ
ਸਾਡੇ ਮੁਲਾਜ਼ਮਾਂ 'ਚ ਵੀ ਮੈਨੂੰ ਪਤਾ ਕਈ ਅ, ਲੋਕੀ ਕਹਿੰਦੇ ਜੋ ਤੁਹਾਨੂੰ ਤੇ ਯਾਰ ਸਜ਼ਾ ਦੇ ਦਿੱਤੀ, ਤੁਹਾਨੂੰ ਤੇ ਮੇਰੇ ਕੋਲ ਮੁਲਾਜ਼ਮ ਆਏ, ਜਨਾਬ ਦੇਖੋ ਜੀ ਕੀ ਹੋ ਰਿਹਾ। ਤਾਂ ਫਿਰ ਉਹਨਾਂ ਕੋਲ ਬੇਟਾ ਕੋਈ ਐਸੀ ਗੱਲ ਨਹੀਂ।
ਸਰ, ਛੋਟੇ ਮੁਲਾਜ਼ਮ ਛੋਟੇ ਮੁਲਾਜ਼ਮ ਕਹਿ ਰਹੇ ਨੇ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਸਾਡੇ ਕੋਲ ਬਦਲਾ ਲੈ ਰਹੀ ਸਰਕਾਰ।
These are rotation transfers and It is a political statement. ਮੈਂ ਇਹ 'ਤੇ ਕਮੈਂਟ ਨਹੀਂ ਕਰਾਂਗਾ, but I can assure only my force on behalf of Punjab Police and my seniors ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਨੋ ਡਾਊਟ, ਦੇਖੋ, ਤੁਸੀਂ ਵੀ ਇਸ ਗੱਲ ਨੂੰ ਮੰਨੋਗੇ, ਤੁਸੀਂ ਵੀ ਜਾਣਦੇ ਹੋ, ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ। ਇੱਕ ਬੰਦਾ ਕਿਸੇ ਜਗ੍ਹਾ ਪੰਜ ਸਾਲ, ਦਸ ਸਾਲ ਤੋਂ ਬੈਠਾ, ਪੰਦਰਾਂ ਸਾਲ ਤੋਂ ਬੈਠਾ, ਨੈਚੁਰਲੀ he is comfortable. ਉਹਦੀ ਫੈਮਿਲੀ ਲਾਗੇ ਹੋਏਗੀ, ਉਹਦਾ ਪਰਿਵਾਰ ਰਿਸ਼ਤਾ ਲਾਗੇ ਹੋਏਗਾ, ਉਹਦਾ ਸਾਰਾ ਸਿਸਟਮ ਸੈੱਟ ਹੋਏਗਾ। ਤਾਂ ਜਦੋਂ ਚੇਂਜ ਹੁੰਦੀ ਹੈ, it makes a difference. ਅਸੀਂ gazetted officer, we do get transfers. ਸਾਡਾ ਵੀ ਪੂਰਾ ਹੁੰਦਾ, ਸੂਈ ਤੋਂ ਲੈ ਕੇ ਜਾਂ ਛੱਤ ਦੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਇੱਕ ਅਫਸਰ ਨੂੰ, ਇੱਕ ਮਤਲਬ ਕਿਸੇ ਵੀ ਗਜ਼ਟਿਡ ਅਫਸਰ ਨੂੰ ਤਾਂ, but it's a part of the job.
ਬਿਲਕੁਲ sir, ਤੁਹਾਨੂੰ ਕੌਸ਼ਲ ਸਾਹਿਬ, ਤੁਹਾਨੂੰ ਲੱਗਦਾ
ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ। ਟ੍ਰਾਂਸਫਰ ਸਾਡੇ ਮਤਲਬ ਸਾਡੇ ਜੌਬ ਦਾ ਗਹਿਣੇ ਗਹਿਣੇ ਨੇ, ਕਦੀ ਪਾ ਲਏ, ਕਦੀ ਲਾਹ ਲਏ, ਤਾਂ ਕੋਈ ਐਸੀ ਗੱਲ ਨਹੀਂ।
ਸਰ ਤੁਹਾਨੂੰ ਤੁਹਾਨੂੰ
ਉਹਨਾਂ ਦੇ ਬਿਹਤਰੀ ਵਾਸਤੇ ਆ। ਅੱਜ ਨਹੀਂ, ਤੁਸੀਂ ਪੰਦਰਾਂ ਦਿਨ, ਮਹੀਨਾ ਠਹਿਰ, ਤੁਹਾਨੂੰ ਆਪ ਕਹਿਣਗੇ ਕਿ ਯਾਰ ਨਵੀਂ ਥਾਂ ਜਾ ਕੇ ਕੰਮ ਕਰਨ ਦਾ ਮਜ਼ਾ ਆ ਰਿਹਾ। ਤੇ ਉਹ ਪੁਰਾਣੇ ਕਹਾਵਤ ਨੇ ਵੀ ਖੜਾ ਪਾਣੀ ਤੇ ਸਮੈਲ ਮਾਰਨ ਲੱਗ ਪੈਂਦਾ ਹੈ ਨਾ।
ਵੈਸੇ ਸਰ ਬਾਰਡਰ ਏਰੀਆ
ਔਰ ਅਗਰ ਚੇਂਜ ਹੋਏਗੀ, ਬੰਦੇ ਨਵੀਂ ਜਗ੍ਹਾ ਜਾਣਗੇ, ਨਵੀਂ ਮੋਟੀਵੇਸ਼ਨ ਹੋਏਗੀ, ਨਵੇਂ ਚੈਲੰਜਸ ਹੋਣਗੇ, I am sure results will be much better.
ਜੀ
D I ਸਾਹਿਬ ਕੋਈ ਲੈ
You can say to some extent, but ਮੈਂ ਇਹ ਜਿਹੜਾ ਹੈ ਵੀ ਨੈਕਸਸ ਬਣ ਗਿਆ ਜੀ, this is totally wrong.
ਜਿਵੇਂ ਬਾਰਡਰ ਰੇਂਜ ਦੇ ਵਿੱਚ
There is no, ਦੇਖੋ, ਸੀਐਮ ਸਾਹਿਬ ਜਿਹੜਾ ਕੱਲ ਸੀਗਾ, ਡਾਇਰੈਕਸ਼ਨ ਬੜੀ ਕਲੀਅਰ ਸੀਗੀ ਜੀ
ਪਰ ਪਰ ਸੀਐਮ ਵੀ ਕਹਿ ਰਹੇ ਦੂਜੇ ਪਾਸੇ।
ਹੂੰ
ਕਿ ਜਿਹੜਾ ਮੁਲਾਜ਼ਮ ਚਾਹੇ ਕਿਸੇ ਲੈਵਲ ਤੇ ਵੀ, ਚਾਹੇ ਗਜ਼ਟਿਡ ਅਫਸਰ ਲੈਵਲ ਤੇ, ਚਾਹੇ ਥੱਲੇ ਐਨਜੀਓ ਲੈਵਲ ਤੇ, ਚਾਹੇ ਓਆਰ ਲੈਵਲ ਤੇ ਕੋਈ ਹੈਗਾ, ਆਇਡੈਂਟੀਫਾਈ ਸਚ ਪੀਪਲ। ਐਵੇਂ ਨਹੀਂ ਕਿ ਮਤਲਬ ਆਪਾਂ ਉਹ ਕਹਿੰਦੇ ਕਿ ਤੁਸੀਂ ਆਇਡੈਂਟੀਫਾਈ ਕਰੋ। All S S Ps have been directed ਕਿ ਤੁਸੀਂ ਆਪਣੇ ਡਿਸਟ੍ਰਿਕਟ ਉਹਦਾ ਸਰਵੇ ਕਰੋ, ਉਹਦਾ ਚੈੱਕ ਕਰੋ।
ਓਕੇ।
ਅਗਰ ਕੋਈ ਐਸੇ ਮੁਲਾਜ਼ਮ ਆ ਜਾਂਦਾ, then take very strict action and we'll do it. You will see in coming days. ਤੁਹਾਨੂੰ ਫੇਰ ਬੁਲਾਵਾਂਗੇ, ਤੁਹਾਨੂੰ ਫੇਰ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੀ ਥੋੜ੍ਹੀ ਦੇਰ ਦੇ ਬਾਅਦ। ਉਹਦੇ 'ਚ ਇਹ ਨਹੀਂ ਹੈ ਕਿ ਮੇਰੇ ਕੋਲ ਨੈਕਸਸ ਬਣ ਗਿਆ, ਇਹ ਹੈ, ਉਹ ਹੈ। ਮੈਂ ਵੈਸੇ ਮਨ ਮਾਨਯੋਗ ਸੀਐਮ ਸਾਹਿਬ ਦੀ ਸਟੇਟਮੈਂਟ ਨਹੀਂ ਦੇਖੀ, ਹੋ ਸਕਦਾ ਸੀਐਮ ਸਾਹਿਬ ਕਿਹਾ ਹੈ, he is the head of state, ਉਹਨਾਂ ਦੀ ਸਟੇਟਮੈਂਟ ਠੀਕ ਹੋਏਗੀ, ਮੈਂ ਕੋਈ ਗੱਲ ਕਹੀ ਹੈ, ਬਟ
ਵੈਸੇ ਸਰ
ਟਰਾਂਸਫਰ ਤੋਂ
ਪਰ ਤੁਸੀਂ ਸਮਝਦੇ ਹੋ ਕਿ ਜਿਹੜੀ ਇਹ ਤ- ਸਾਰੀ ਜੋ ਤਬਾਦਲੇ ਹੋਣਗੇ, ਇਹਦੇ ਨਾਲ ਨੈਕ- ਅ, ਨਸ਼ੇ ਦਾ ਲੱਕ ਟੁੱਟ ਸਕਦਾ?
ਨੋ ਨੋ, ਉਹਦੇ ਵਾਸਤੇ ਅਸੀਂ ਹੋਰ ਮੈਜਰਸ ਲੈ ਰਹੇ ਹਾਂ। ਮੈਂ ਉੱਥੇ ਬਹਿਣਾ ਸੀ, ਚਲੋ ਤੁਸੀਂ ਸ਼ੁਰੂ ਕਰ ਲਿਆ ਅਗਲਾ ਚੈਪਟਰ।
ਕਰੋ ਜੀ, ਕਰੋ।
ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ, ਮੈਂ ਤੁਹਾਨੂੰ I give you some of the figures.
ਜੀ।
ਜਿਹੜਾ ਨਾ ਇੱਕ ਸਾਡਾ ਜਿਹੜਾ ਸਾਡਾ ਨਾ ਪੁਲਿਸ ਦਾ ਇੱਕ ਅਨਫੋਰਚੂਨੇਟ ਸਾਡੀ ਅ, ਸਾਡੀ ਸਿਸਟਮ ਹੈ ਕਿ ਸਾਡੇ ਮਾੜੇ ਕੰਮ ਤੇ ਛੇਤੀ ਲੋਕੀ ਹਾਈਲਾਈਟ ਕਰ ਦਿੰਦੇ ਆ, ਚੰਗਿਆਂ ਵਾਸਤੇ ਬੜਾ ਸਾਨੂੰ ਜ਼ੋਰ ਲਗਾਉਣਾ ਪੈਂਦਾ ਲੋਕਾਂ ਧਿਆਨ 'ਚ ਲਿਆਉਣ 'ਚ ਤੇ ਗੱਲ ਕਰਨ 'ਚ।
ਹੂੰ
ਹੁਣ ਦੇਖੋ, ਤੁਹਾਨੂੰ ਮੈਂ ਦੱਸਦਾ ਕਿ ਚਾਰ ਡਿਸਟ੍ਰਿਕਟ ਨੇ, ਜਿਹੜਾ total twenty eight districts and commissionerates in Punjab. ਪਰ ਮੈਂ ਚਾਰਾਂ ਦੀ ਫਿਗਰ ਦੱਸਦਾ ਕਿ ਅਸੀਂ ਹੁਣ ਤੱਕ ਬਾਰਡਰ ਰੇਂਜ 'ਚ ਫਸਟ ਜਨਵਰੀ ਦੋ ਹਜ਼ਾਰ ਚੌਵੀ ਤੋਂ ਅਸੀਂ ਤਿੰਨ ਸੌ ਚਾਰ ਕੇਸ ਰਜਿਸਟਰ ਕਰ ਚੁੱਕੇ ਹਾਂ, ਚਾਰ ਸੌ ਦਸ ਬੰਦੇ ਅਰੈਸਟ ਕਰ ਚੁੱਕੇ ਹਾਂ ਔਰ ਇੱਕ ਸੌ, ਹਾਂਜੀ, ਮੈਂ ਦੱਸਾਂਗਾ ਨਾ ਜੀ,
ਐਨਡੀਪੀਐਸ ਐਨਡੀਪੀਐਸ।
ਹਾਂਜੀ।
ਔਰ ਇੱਕ ਸੌ ਪੱਚੀ ਕਿਲੋ ਤੋਂ ਵੱਧ ਅਸੀਂ ਹੈਰੋਇਨ ਬਰਾਮਦ ਕਰ ਚੁੱਕੇ ਹਾਂ, ਜਿਹੜੀ ਲਾਸਟ ਈਅਰ ਤੋਂ ਨਾਲੋਂ ਜ਼ਿਆਦਾ ਹੈਗੀ ਹੈ। ਮਤਲਬ it ਮੀਨਸ ਕਿ ਅਸੀਂ,
ਪਰ ਸਰ, ਨਸ਼ਾ ਤੇ ਫੇਰ ਵੀ ਨਹੀਂ ਖਤਮ ਹੋ ਰਿਹਾ ਨਾ, ਸਵਾਲ ਤੇ ਹੈ।
ਇੱਕ ਮਿੰਟ
ਸੁਮੀਤ ਜੀ, ਵਨ ਬਾय ਵਨ ਚੱਲਦੇ ਹਾਂ।
ਹਾਂ, ਪਲੀਜ਼ ਪਲੀਜ਼
ਪਹਿਲੇ ਮੈਨੂੰ ਮੇਨ ਕੁਐਸਚਨ ਦਾ ਜਵਾਬ ਦੇ ਲੈਣ ਦਿਓ, ਫਿਰ ਤੁਸੀਂ ਸਪੈਸੀਫਿਕ ਜਿੰਨੇ ਮਰਜ਼ੀ ਕਰ ਲਿਓ। You are free to shoot and I'm free, I I I'll be happy to answer everything ਜਿਹੜਾ ਹੈਗਾ।
ਦੱਸੋ।
ਸੋ ਇੱਕ ਸੌ ਪੱਚੀ ਕਿਲੋ ਤੋਂ ਵੱਧ ਅਸੀਂ ਹੈਰੋਇਨ ਬਰਾਮਦ ਕੀਤੀ ਹੈ ਜੀ, ਅੱਸੀ ਕਿਲੋ ਅਸੀਂ ਪੋਪੀ ਹਸਕ ਬਰਾਮਦ ਕੀਤੀ ਹੈ ਜੀ, ਛੇ kilo opium there. So I'll give you all this.
ਹੂੰ ਹੂੰ।
ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੈਸੋਸ ਚਲਾਏ ਅਸੀਂ ਟਾਈਮ ਟੂ ਟਾਈਮ। ਜਦੋਂ ਦਾ ਮੈਂ ਆਇਆ border range, every third day I have done C A S O in all four districts and they were very well appreciated. ਤੁਹਾਡੇ ਦੋਸਤਾਂ ਨੇ, ਤੁਸੀਂ ਸਾਰਿਆਂ ਨੇ ਬੜਾ ਉਹਨੂੰ ਸਾਨੂੰ ਹਾਈਲਾਈਟ ਕੀਤਾ। I am thankful to that, thankful to all of you for that also. So ਅਸੀਂ ਦੇਖੋ, ਇੱਕ ਸੌ ਪੱਚੀ ਕਿਲੋ ਅਸੀਂ ਹੀਰੋਇਨ ਪਕੜ ਲਈ ਅਸੀਂ। ਇਹਦੇ ਨਾਲ ਇੱਕ ਨਾ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਹਾਂ, ਜਿਹੜਾ ਅਨਫੋਰਚੂਨੇਟਲੀ ਮੀਡੀਆ 'ਚ ਹਾਈਲਾਈਟ ਨਹੀਂ ਹੋ ਰਿਹਾ, ਔਰ ਇਹ ਕੱਲ੍ਹ ਮਾਨਯੋਗ ਸੀਐਮ ਸਾਹਿਬ ਨੇ ਵੀ ਅ, ਇਸ ਚੀਜ਼ ਦਾ ਨੋਟਿਸ ਲਿਆ, ਡੀਜੀਪੀ ਸਾਹਿਬ ਨੇ ਵੀ ਸਾਨੂੰ ਦੱਸਿਆ। ਇੱਕ ਸੈਕਸ਼ਨ ਆ ਅਠਾਹਠ ਐਫ, ਜੇ ਤੁਹਾਡੇ ਜੋ ਜਾਣਦੇ ਹੋ ਸਾਰੇ, this is of N D P S Act. N D N D P S Act ਦੇ ਤਹਿਤ ਇੱਕ ਅਠਾਹਠ ਐਫ ਸੈਕਸ਼ਨ ਆ, ਜਿਹਦੇ ਅੰਦਰ ਸਾਨੂੰ ਔਰ ਹੋਰ ਏਜੰਸੀਜ਼ ਨੂੰ ਅੰਪਾਵਰ ਕੀਤਾ ਗਿਆ ਹੈਗਾ ਕਿ ਜਿਹੜਾ ਵੀ ਕੋਈ ਨਸ਼ੇ ਦਾ ਸੁਦਾਗਰ, ਕੋਈ ਸਮਗਲਰ, ਕੋਈ ਪੈਡਲਰ ਅਗਰ ਇਸ ਪਾਪ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਾਇਰ ਕਰਦਾ, ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ, ਕੁਝ ਹੋਰ ਕਰਦਾ, ਤੇ ਉਹਦੇ ਖਿਲਾਫ ਜਿਹੜੀ ਕਿ ਠੋਸ ਕਾਰਵਾਈ ਕੀਤੀ ਜਾਵੇ ਔਰ ਉਹਦੀ ਇੱਕ ਲੀਗਲ ਫਾਰਮੈਲਿਟੀਜ਼ ਹੈਗੀਆਂ, ਪੂਰੀਆਂ ਕਰਕੇ, ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰਾਪਰਟੀ ਫਰੀਜ਼ ਕੀਤੀ ਜਾਏ।